ਆ ਦੇਖ ਲੋ ਨੌਜਵਾਨ ਮੁੰਡਿਆਂ ਦਾ ਹਾਲ ਮੰਦਰ ਦੇ ਵਿੱਚ ਜਾ ਕੇ ਕੀਤੇ ਇੱਕ ਦੂਸਰੇ ਨੂੰ ਅਜਿਹੇ ਇਸ਼ਾਰੇ ਮੁੰਡਿਆਂ ਨੂੰ ਤਾਂ ਇਹ ਸੀ ਕਿ ਸਾਨੂੰ ਕਿਹੜਾ ਕੋਈ ਦੇਖ ਰਿਹਾ ਸਭ ਤੋਂ ਪਹਿਲਾਂ ਇਹਨਾਂ ਨੇ ਮੰਦਰ ਦੇ ਅੰਦਰਲੇ ਸਾਰੇ ਦਰਵਾਜ਼ੇ ਬੰਦ ਕਰ ਲਏ ਅਤੇ ਫਿਰ ਇੱਕ ਦੂਜੇ ਨੂੰ ਇਸ਼ਾਰੇ ਕੀਤੇ ਤੇ ਇਹਨਾਂ ਦੀ ਕਰਤੂਤ ਮੰਦਰ ਦੇ ਵਿੱਚ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈ ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ ਕਿੰਨਾ ਮੁੰਡਿਆਂ ਨੂੰ ਕਿਸ ਤਰੀਕੇ ਦੇ ਨਾਲ ਚੁੱਪ ਰਹਿ ਕੇ ਇੱਕ ਦੂਜੇ ਨਾਲ ਇਸ਼ਾਰਿਆਂ ਚ ਗੱਲਾਂ ਕਰ ਰਹੇ ਨੇ ਤੇ ਫਿਰ ਮੰਦਰ ਦੇ ਵਿੱਚ ਪਏ ਸਾਰੇ ਗੋਲਕਾਂ ਤੇ ਹੱਥ ਸਫਾਇਆ ਕਰਗੇ ਆਉ ਨਜ਼ਰ ਮਾਰਦਿਆਂ ਤਸਵੀਰਾਂ ਤੇ ਉਹਦੇ ਹੋਰ ਲੋਕ ਹਾਲਾ ਸਾਰੇ ਇਹ ਨਾ ਸ਼ਾਂਤੀ ਮੂਰਾ ਪਕਾ ਚੋ ਉਹ ਮੈਨੂੰ ਇਧਰ ਇਧਰ ਸ਼ੇਰ ਕਰਦੀ ਬਣਾ ਗਿਆ ਫੜ ਹੁਸ਼ਾਰਿਆਂ ਨਾਲ ਗੱਲਾਂ ਕਰਦੇ ਪੂਰੇ ਬਿੜੀ ਕਰਕੇ ਬਣਾਏ ਸੁਬੀ ਬਾਣ ਕਿ ਦਾਨਾ ਨੇ ਹੋ ਰਹੀ ਉਹ ਜਿਹੜਾ ਮੂ ਫੋਕਸ ਕਰੀ ਹੋਇਆ ਜਰਾ ਮੂ ਤੇ ਫੋਕਸ ਮਾਰਾ ਲੈ ਆਈ ਗਿਆ ਉਹ ਜਰਾ ਸ਼ੇਰ ਬਣ ਮਾਮਲਾ ਜਲੰਧਰ ਦੀ ਘਾਸ ਮੰਡੀ ਦੇ ਨੇੜੇ ਸ਼ਿਵ ਮੰਦਿਰ ਦਾ ਜਿੱਥੇ ਚੋਰਾਂ ਨੇ ਮੰਦਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਇੱਥੇ ਲੱਗੀਆਂ ਚਾਰ ਗੋਲਕਾਂ ਦੇ ਵਿੱਚੋਂ ਸਾਰੇ ਪੈਸੇ ਚੋਰੀ ਕਰਕੇ ਫਰਾਰ ਹੋ ਗਏ। ਘਟਨਾ ਦੀ ਜਾਣਕਾਰੀ ਦਿੰਦੇ ਹੋਏ ਜੋਤੀ ਸ਼ਰਮਾ ਨੇ ਦੱਸਿਆ ਕਿ ਇਹ ਘਟਨਾ ਹੋਈ ਅਤੇ ਚੋਰ ਇਹਨੇ ਛਾਤਰ ਸੀ ਕਿ ਪਹਿਲਾਂ ਉਹਨਾਂ ਨੇ ਸਾਰੇ ਦਰਵਾਜ਼ੇ ਬੰਦ ਕਰ ਲਏ, ਕੁੰਡੀਆਂ ਲਗਾ ਕੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਦੇ ਦਿੱਤੀ ਹੈ। ਕੀ ਨਾਮ ਤੁਹਾਡਾ? ਮੇਰੇ ਨਾਮ ਜੋਤੀ ਸ਼ਰਮਾ ਹੈ। ਮੰਦਰ ਦਾ ਕੀ ਨਾਮ ਹੈ? ਸ਼੍ਰੀ ਮੰਦਰ ਪਗਦੀਪ ਹੈ। ਕੀ ਗੱਲ ਕੀ ਹੋਈ ਹੈ? ਤਰੀਫ ਤੇ ਚੋਰੀ ਵਾਰਦਾਤ ਤੋਂ ਇਜ਼ਾਮ ਦਿੱਤਾ ਗਿਆ ਹੈ ਇਹ ਚੋਰੀ ਲਗਭਗ ਰਾਤ ਦੇ 12:00 ਵਜੇ ਕੀਤੀ ਗਈ ਹੈ ਔਰ ਇਹ ਚੋਰ 3 ਫੁੱਟ ਥੱਲੇ ਉਤਰਿਆ ਸਾਇਦਾ ਸੇਨਾ niche ਉਤਰਿਆ ਔਰ niche ਉਤਰ ਕੇ ਉਸਨੇ ਪਹਿਲਾ ਸਾਰੇ ਮੰਦਰ ਜੋ ਉਧਰ ਜਨਨਾਂ ਦੀਆਂ ਕੁੰਡੀਆਂ ਲਾਈਆਂ ਅੰਦਰੋਂ ਕੁੰਡੀਆਂ ਲਾ ਕੇ ਜਿੱਦੜ ਬੈਡ ਦੀ ਚਦਰ ਨਾਲ ਗੋਲਕਾਂ ਉੱਪਰ ਖਿੱਚੀਆਂ ਗਈਆਂ ਨੇ ਇਹ ਦੇ ਕਿੱਦਾਂ ਥੱਲੇ ਸਰ ਇਹ ਰਸਾ ਪਾਇਆ ਇਥੋਂ ਇਹ ਤੁਰਾ ਸਾ ਪਾ ਕੇ niche ਉਤਰੇਗੇ ਕੋਈ ਸੀਸੀਟੀਵੀ ਫੁਟੇਜ ਚੈੱਕ ਕੀਤਾ ਹਾਂਜੀ ਸਰ ਇੱਕ ਬੰਦਾ niche ਉਤਰਿਆ ਉਹ ਹੈ ਪੁਲਿਸ ਨੂੰ ਇਤਲਾਹ ਕੀਤੀ ਹੈ ਦੀ ਪੁਲਿਸ ਨੂੰ 5 ਨੰਬਰ ਚੌਂਕ ਵਿੱਚ ਕੰਪਲੀਟ ਕੀਤੀ ਹੋਈ ਹੈ ਇਹਦੀ ਪੁਲਿਸ ਵੀ ਆਈ ਸੀਗੀ ਪਰ ਪੁਲਿਸ ਉੱਥੋਂ ਇਹ ਕਹਿ ਰਹੀ ਹੈ ਕਿ ਤੁਸੀਂ ਪਹਿਚਾਣੋ ਦੱਸੋ ਕੌਣ ਹੈ ਉਹਨਾਂ ਸੀ ਥੋੜੀ ਪਹਿਚਾਣਾ ਹੀ ਕੋਈ ਸਾਨੂੰ ਪਤਾ ਹੋਵੇ ਤੁਸੀਂ ਆਪ ਫੜ ਲਈਏ ਤੁਸੀਂ ਉਹਨਾਂ ਨੂੰ ਥੋੜੀ ਕਵਾਂਗੇ ਤੁਸੀਂ ਪੜੋ ਮੈਡਮ ਜੇ ਦੇਖੇ ਜਾਵੇ ਥੋੜੀ ਦੂਰ ਤੇ ਪੁਲਿਸ ਦਾ ਨਾਕਾ ਵੀ ਲੱਗਦਾ ਸਰ ਨਾਕਾ ਲੱਗਾ ਸਾਹਮਣੇ ਪੈਟਰੋਲ ਪੰਪ ਤੇ ਇੱਥੇ ਉਹਨਾਂ ਦੀ ਗੱਡੀ ਖੜੀ ਰਹਿੰਦੀ ਹੈ 12 ਵਜੇ ਦਾ ਟਾਈਮ ਹੈ ਕਿੰਨਾ ਕ ਟਾਈਮ ਹੈ ਰੋਡ ਚੱਲਦਾ ਹੈ फेर ਵੀ देखो एड़ी वड़ी वारदात हो गई मतलब पुलिस तो बड़े-बड़े दावे कर दिए जेड़े चोर है गए है उन्हें पकड़ के सलाखा के पीछे सरदे पे हैं सर आपके सामने है केड़ी मॉडल और स्टोरी हुई सो आज तक कोई नामो निशान नहीं। उठे भी इस तरह ही वारदात हुई सी दी आज इथे होती है कल नु किवें और हो जएगी। ਤੁਸੀਂ ਪੁਲਿਸ ਨੂੰ ਕੀ ਅਪੀਲ ਕਰਨਾ ਚਾਹੋਗੇ? ਅਸੀਂ ਇਹ ਕਹਾਂਗੇ ਕਿ ਦੇਖੋ ਜਿੰਨਾ ਨੁਕਸਾਨ ਹੋਇਆ ਹੈ ਉੱਪਰ ਭਾਈ ਕਰਾਣ ਚੋਰਾਂ ਨੂੰ ਫੜਿਆ ਜਾਵੇ। ਕੋਈ ਐਸਟੀਮੇਟ ਪਤਾ ਕਿ ਗੱਲੇ 'ਚ ਕਿੰਨੇ ਪੈਸੇ ਸੀਗੇ? ਸਰ ਦੇਖੋ ਗੱਲੇ ਘਰੇ ਪੈਸੇ ਦਾ ਕਮੇਟੀ ਦੱਸ ਜਿਹੜੀ ਖੋਲਦੀ ਉਹਨੂੰ ਨਹੀਂ ਪਤਾ ਹੋ ਸਕਦਾ ਕਿ ਵਿੱਚ ਕਿੰਨੇ ਕਿ ਪੈਸੇ ਹੈ ਤੇ ਕਿੰਨੇ ਕਿ ਨਹੀਂ ਹੈ। ਕਿੰਨੀ ਕਿ ਦਿਨ ਹੋ ਗਈ ਗੱਲੇ ਕੇ ਭੁੱਲੇ ਨਹੀਂ। ਇਹ ਕਿ ਮੀਨ ਆਇਆ ਜੀ ਕੱਲ ਜਾਂ ਪਰਸੋਂ ਗੱਲੇ ਫੁੱਲਣੇ ਸੀ ਚੋਰ ਤਾਂ ਹੁਣ ਐਨੇ ਛਾਤਰ ਹੋ ਚੁੱਕੇ ਨੇ ਕਿ ਚੋਰੀ ਕਾਂ ਦੇ ਨਵੇਂ ਤੋਂ ਨਵੇਂ ਤਰੀਕੇ ਅਪਣਾਏ ਜਾ ਰਹੇ ਨੇ ਜਿੱਥੇ ਲੋਕਾਂ ਨੂੰ ਤੇ ਲੋਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਪਰ ਚੋਰਾਂ ਵੱਲੋਂ ਤਾਂ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸਰਿੰਦਰ ਸੋਨੀ ਦੀ ਰਿਪੋਰਟ